ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਕਿਸਾਨ ਵੀਰੋ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਕਣਕ ਦੀ ਫਸਲ ਦੇ ਵਿੱਚ ਖਾਦਾਂ ਦੀ ਸਹੀ ਵਰਤੋਂ, ਬੈਲੈਂਸ ਦੇ ਵਿੱਚ ਆਪਾਂ ਖਾਦਾਂ ਕਿਸ ਤਰ੍ਹਾਂ ਵਰਤਣੀਆਂ ਨੇ ਤਾਂ ਕਿ ਵਧੀਆ ਝਾੜ ਲੈ ਸਕੀਏ ਅਤੇ ਜ਼ਰੂਰਤ ਤੋਂ ਜ਼ਿਆਦਾ ਕੋਈ ਵੀ ਇੱਕ ਖਾਦ ਨਾ ਵਰਤੀ ਜਾਵੇ ਤਾਂ ਕਿ ਜਿਹੜਾ ਫਸਲ ਮਿੱਟੀ ਦੇ ਵਿੱਚ ਇੰਬੈਲੈਂਸ ਨਾ ਹੋਵੇ ਅਤੇ ਫਸਲ ਦੇ ਵਿੱਚ ਜਿਹੜੀ ਕਿਸੇ ਕਿਸਮ ਦੀ ਆਪਾਂ ਨੂੰ ਸਮੱਸਿਆ ਨਾ ਆਵੇ ਅਤੇ ਖਰਚਾ ਵੀ ਆਪਣਾ ਨਾ ਵਧੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਜੇ ਫੇਸਬੁੱਕ ਪੇਜ 'ਤੇ ਦੇਖ ਰਹੇ ਹੋ ਤਾਂ ਪੇਜ ਫੋਲੋ ਕਰ ਸਕਦੇ ਹੋ। ਸੋ ਕਿਸਾਨ ਵੀਰੋ, ਕਣਕ ਦੀ ਫਸਲ ਦੇ ਵਿੱਚ ਖਾਦਾਂ, ਕੋਈ ਵੀ ਫਸਲ ਨੂੰ ਆਪਾਂ ਖਾਦਾਂ ਪਾਉਣੀਆਂ ਨੇ, ਸਭ ਤੋਂ ਪਹਿਲਾਂ ਤਾਂ ਜ਼ਰੂਰੀ ਆ ਕਿ ਆਪਾਂ ਉਹਨੂੰ ਮਿੱਟੀ ਪਰਖ ਦੇ ਆਧਾਰ 'ਤੇ ਪਾਈਏ। ਜੇ ਮਿੱਟੀ ਪਰਖ ਨਹੀਂ ਕਰਵਾਈ ਗਈ ਤਾਂ ਫਿਰ ਤੁਸੀਂ ਤੁਹਾਨੂੰ ਮੈਂ ਜਿਹੜਾ ਦਰਮਿਆਨੀ ਉਪਜਾਊ ਜ਼ਮੀਨ ਵਾਸਤੇ ਜਿਹੜੀਆਂ ਖਾਦਾਂ ਦੀ ਸਿਫਾਰਸ਼ ਆ ਪੀ ਲੁਧਿਆਣਾ ਵੱਲੋਂ ਉਹ ਦੱਸੂੰਗਾ। ਜੇ ਜ਼ਮੀਨ ਇਹ ਤੋਂ ਚੰਗੀ ਆ, ਉੱਥੇ ਤੁਸੀਂ ਖਾਦਾਂ ਦੀ ਵਰ ਜਿਹੜੀ ਮਾਤਰਾ ਜ਼ਰੂਰਤ ਅਨੁਸਾਰ ਘਟਾ ਸਕਦੇ ਹੋ। ਜੇ ਜ਼ਮੀਨ ਮਾੜੀ ਤਾਂ ਉੱਥੇ ਆਪਾਂ ਥੋੜ੍ਹੀ ਬਹੁਤ ਵੱਧ ਕਰ ਸਕਦੇ ਹਾਂ। ਤਾਂ ਮੁੱਖ ਤੌਰ 'ਤੇ ਜ਼ਰੂਰਤ ਹੁੰਦੀ ਹੈ ਨਾਈਟ੍ਰੋਜਨ, ਫਾਸਫੋਰਸ, ਪੋਟਾਸ਼ ਤੱਤ ਅਤੇ ਜ਼ਰੂਰਤ ਅਨੁਸਾਰ ਆਪਾਂ ਨੂੰ ਸਲਫਰ, ਕਿਉਂਕਿ ਜਿਹੜਾ ਹੈਗਾ ਕਈ ਵਾਰ ਪਹਿਲੇ ਪਾਣੀ ਤੋਂ ਬਾਅਦ ਕਣਕ ਦਬਦੀ ਹੈ ਤਾਂ ਆਪਾਂ ਮੈਂਗਨੀਜ਼ ਦੀ ਸਪਰੇਅ ਕਰਦੇ ਹਾਂ, ਪਰ ਕਈ ਜਗ੍ਹਾ ਦੇ ਉੱਤੇ ਸਲਫਰ ਦੀ ਘਾਟ ਆਉਂਦੀ ਆ। ਤਾਂ ਸਲਫਰ ਦੀ ਘਾਟ ਵਾਸਤੇ ਆਪਾਂ ਡੀ ਏ ਪੀ ਦੀ ਜਗ੍ਹਾ 'ਤੇ ਸਿੰਗਲ ਸੁਪਰ ਫੋਸਫੇਟ ਵਰਤ ਸਕਦੇ ਹਾਂ, ਜਿਹਦੇ ਵਿੱਚ ਕੈਲਸ਼ੀਅਮ ਅਤੇ ਸਲਫਰ ਨਾਲ ਜਿਹੜਾ ਫਾਸਫੋਰਸ ਦੇ ਨਾਲ ਮਿਲਦਾ। ਸੋ ਜਿਹੜੀਆਂ ਦਰਮਿਆਨੀਆਂ ਉਪਜਾਊ ਜ਼ਮੀਨਾਂ, ਉਹ 'ਚ ਖਾਦਾਂ ਦੀ ਵਰਤੋਂ ਵਾਸਤੇ ਜਿਹੜਾ ਹੈਗਾ ਪੰਜਾਹ ਕਿੱਲੋ ਨਾਈਟ੍ਰੋਜਨ, ਪੱਚੀ ਕਿੱਲੋ ਫਾਸਫੋਰਸ ਅਤੇ ਬਾਰਾਂ ਕਿੱਲੋ ਪੋਟਾਸ਼ ਦੀ ਆਮ ਤੌਰ 'ਤੇ ਜ਼ਰੂਰਤ ਹੁੰਦੀ ਤੱਤ ਦੀ। ਇਹ ਮਿਲਦਾ ਕਿਹੜੀਆਂ ਕਿਹੜੀਆਂ ਖਾਦਾਂ 'ਚੋਂ ਆ? ਇੱਕ ਸੌ ਦਸ ਕਿੱਲੋ ਨਿੰਮ ਲਿਪਤ ਯੂਰੀਆ 'ਚੋਂ ਨਾਈਟ੍ਰੋਜਨ ਪੂਰੀ ਹੋ ਜਾਂਦੀ ਹੈ। ਡੀ ਏ ਪੀ ਆਪਾਂ ਪਚਵੰਜਾ ਕਿੱਲੋ ਪਾਉਣੀ, ਇਹਦੇ ਨਾਲ ਫਾਸਫੋਰਸ ਪੂਰੀ ਹੋ ਜਾਂਦੀ ਹੈ, ਪਰ ਜੇ ਆਪਾਂ ਡੀ ਏ ਪੀ ਪਾਈ ਹੈ ਤਾਂ ਫਿਰ ਆਪਾਂ ਯੂਰੀਆ ਦੀ ਵਰਤ ਮਾਤਰਾ ਜਿਹੜੀ ਉਹ ਪੰਦਰਾਂ ਵੀਹ ਕਿੱਲੋ ਘਟਾ ਸਕਦੇ ਹਾਂ। ਜਾਂ ਫਿਰ ਆਪਾਂ ਫਾਸਫੋਰਸ ਵਾਸਤੇ ਸਿੰਗਲ ਸੁਪਰ ਫੋਸਫੇਟ, ਜੇ ਡੀ ਏ ਪੀ ਆਪਾਂ ਨੂੰ ਨਹੀਂ ਮਿਲਦੀ ਤਾਂ ਆਪਾਂ ਤਿੰਨ ਗੱਟੇ ਸੁਪਰ ਪਾ ਸਕਦੇ ਹਾਂ, ਨਾਲ ਵੀਹ ਤੋਂ ਪੱਚੀ ਕਿੱਲੋ ਯੂਰੀਆ ਪਾ ਸਕਦੇ ਹਾਂ। ਅਤੇ ਮਿਊਰੇਟ ਆਫ ਪੋਟਾਸ਼ ਹੈ ਜਿਹੜੀ, ਪੋਟਾਸ਼ ਤੱਤ ਕਿਸਾਨ ਵੀਰੋ ਆਪਾਂ ਨੂੰ ਫਸਲ ਨੂੰ ਜ਼ਰੂਰ ਦੇਣਾ ਚਾਹੀਦਾ। ਤੁਸੀਂ ਮਿੱਟੀ ਪਰਖ ਦੇ ਆਧਾਰ 'ਤੇ ਪਾਓ। ਜੇ ਨਹੀਂ ਕਰਵਾਈ, ਤੁਹਾਡੀਆਂ ਜ਼ਮੀਨਾਂ 'ਚ ਪੋਟਾਸ਼ ਦੀ ਘਾਟ ਆਉਂਦੀ ਤਾਂ ਤੁਸੀਂ ਬਾਰਾਂ ਕਿੱਲੋ ਪੋਟਾਸ਼ ਤੱਤ, ਜਿਹੜਾ ਕਿ ਵੀਹ ਕਿੱਲੋ ਮਿਊਰੇਟ ਆਫ ਪੋਟਾਸ਼, ਜਿਹੜੀ ਸੱਠ ਪਰਸੈਂਟ ਵਾਲੀ ਪੋਟਾਸ਼ ਆ ਵੀਹ ਕਿੱਲੋ, ਉਹ ਤੁਸੀਂ ਪਾ ਸਕਦੇ ਆ। ਅਤੇ ਜਿਹੜੇ ਗੁਰਦਾਸਪੁਰ, ਹੁਸ਼ਿਆਰਪੁਰ, ਰੋਪੜ ਅਤੇ ਸ਼ਹੀਦ ਭਗਤ ਸਿੰਘ ਨਗਰ ਹੈ, ਇਹ ਜ਼ਿਲ੍ਹੇ ਆ, ਇੱਥੇ ਤੁਹਾਨੂੰ ਜਿਹੜੀ ਹੈਗੀ ਹੈ ਚੌਵੀ ਕਿੱਲੋ ਪੋਟਾਸ਼ ਦੀ ਜ਼ਰੂਰਤ ਹੁੰਦੀ, ਜਿਹੜੀ ਕਿ ਚਾਲੀ ਕਿੱਲੋ ਜਿਹੜੀ ਸੱਠ ਪਰਸੈਂਟ ਵਾਲੀ ਪੋਟਾਸ਼ ਆ ਉਹ ਤੋਂ ਪੂਰੀ ਹੁੰਦੀ ਹੈ। ਸੋ ਇਹਨਾਂ ਜ਼ਿਲ੍ਹਿਆਂ ਦੇ ਵਿੱਚ, ਚਾਰਾਂ ਜ਼ਿਲ੍ਹਿਆਂ 'ਚ ਚਾਲੀ ਕਿੱਲੋ ਪੋਟਾਸ਼ ਆਪਾਂ ਨੂੰ ਪ੍ਰਤੀ ਏਕੜ ਪਾਉਣੀ ਚਾਹੀਦੀ ਹੈ। ਜਿਹੜੀਆਂ ਕਰਰਾਠੀਆਂ ਜ਼ਮੀਨਾਂ ਹੁੰਦੀਆਂ, ਸ਼ੋਰੇ ਵਾਲੀਆਂ, ਖਾਰੀਪਣ ਵਾਲੀਆਂ, ਉੱਥੇ ਆਪਾਂ ਜਿਹੜੀ ਯੂਰੀਆ ਉਹ ਸਿਫਾਰਸ਼ ਨਾਲੋਂ ਪੱਚੀ ਪਰਸੈਂਟ ਜਿਹੜੀ ਹੈਗੀ ਹੈ ਵੱਧ ਜ਼ਰੂਰਤ ਪੈਂਦੀ ਹੈ। ਅਤੇ ਇਹਨਾਂ ਜ਼ਮੀਨਾਂ ਦੇ ਵਿੱਚ ਆਪਾਂ ਨੂੰ ਜਿੰਕ ਤੱਤ ਦੀ ਘਾਟ ਦਾ ਵੀ ਖਿਆਲ ਰੱਖਣਾ ਪੈਂਦਾ। ਜੇ ਘਾਟ ਆਉਂਦੀ ਹੈ ਤਾਂ ਤੁਸੀਂ ਬਿਜਾਈ ਸਮੇਂ ਜਿਹੜਾ ਹੈਗਾ ਜਿੰਕ ਤੱਤ ਪਾਓ, ਨਹੀਂ ਤਾਂ ਤੁਸੀਂ ਬਾਅਦ 'ਚੋਂ ਸਪਰੇਆਂ, ਤੁਹਾਡੇ ਨਾਲ ਮੈਂ ਜਾਣਕਾਰੀ ਸ਼ੇਅਰ ਕਰੂੰਗਾ, ਇੱਕ ਤੋਂ ਦੋ ਸਪਰੇਆਂ ਜਿਹੜੀਆਂ ਮੈਂਗਨੀਜ਼ ਦੇ ਨਾਲ ਜਿੰਕ ਕਰਕੇ, ਕਲੀ ਵਾਲਾ ਪਾਣੀ ਕਰਕੇ, ਉਹਦੇ ਨਾਲ ਆਪਾਂ ਜਿੰਕ ਤੱਤ ਦੀ ਘਾਟ ਪੂਰੀ ਕਰ ਸਕਦੇ ਹਾਂ ਅਤੇ ਵਧੀਆ ਆਪਾਂ ਝਾੜ ਆ ਜਿਹੜਾ ਉਹ ਲੈ ਸਕਦੇ ਹਾਂ।
ਜਿਹੜੀ ਫਾਸਫੋਰਸ ਖਾਦ ਆ, ਜਿਵੇਂ ਪਹਿਲਾਂ ਵੀ ਤੁਹਾਨੂੰ ਦੱਸੀਦਾ ਕਿ ਇਹ ਸਾਉਣੀ ਦੇ ਮੁਕਾਬਲੇ ਕਣਕ ਦੀ ਫਸਲ ਹੈ ਜਿਹੜੀ ਇਹ ਫਾਸਫੋਰਸ ਨੂੰ ਵੱਧ ਮੰਨਦੀ ਹੈ, ਡਾਇਆ ਜਾਂ ਸੁਪਰ। ਇਸ ਕਰਕੇ ਆਪਾਂ ਫਾਸਫੋਰਸ ਵਾਲੀ ਖਾਦ ਆ ਜਿਹੜੀ ਉਹ ਕਣਕ ਨੂੰ ਪਾ ਦੇਣੀ ਹੈ। ਇਹ ਤੋਂ ਬਾਅਦ ਅਗਲੇ ਝੋਨੇ, ਅਗਲੀ ਸਾਉਣੀ ਦੀ ਫਸਲ ਆ, ਚਾਹੇ ਆਪਾਂ ਝੋਨਾ ਬੀਜਦੇ ਜਾਂ ਹੋਰ ਫਸਲ ਆ, ਤਾਂ ਉਹਦੇ ਵਿੱਚ ਜ਼ਰੂਰਤ ਨਹੀਂ ਹੁੰਦੀ। ਤਾਂ ਇਹਦਾ ਢੰਗ ਕੀ ਹੈ, ਪਾਉਣੀਆਂ ਕਦੋਂ ਨੇ? ਸਾਰੀ ਫਾਸਫੋਰਸ ਜੇ ਪਚਵੰਜਾ ਕਿਲੋ ਡੀ ਏ ਪੀ ਆ, ਜੇ ਤਿੰਨ ਗੱਟੇ ਆਪਾਂ ਸੁਪਰ ਪਾਉਣੀ, ਡੀ ਏ ਪੀ ਹੈ ਨਹੀਂ ਤਾਂ ਪਟ ਅਤੇ ਪੋਟਾਸ਼ ਆ ਜਿਹੜੀ ਇਹ ਬਿਜਾਈ ਸਮੇਂ ਆਪਾਂ ਪੂਰ ਦੇਣੀ ਹੈ। ਜੇ ਤਾਂ ਆਪਾਂ ਡੀ ਏ ਪੀ ਪਾਈ ਹੈ, ਬਿਜਾਈ ਵੇਲੇ ਪੂਰ ਰਹੇ ਹਾਂ, ਫਿਰ ਤਾਂ ਯੂਰੀਆ ਦੀ ਜ਼ਰੂਰਤ ਹੈ ਨਹੀਂ। ਪਰ ਜੇ ਫਾਸਫੋਰਸ ਵਾਸਤੇ ਆਪਾਂ ਸੁਪਰ ਦੀ ਵਰਤੋਂ ਕਰ ਰਹੇ ਹਾਂ, ਸਿੰਗਲ ਸੁਪਰ ਫੋਸਫੇਟ, ਜਿਹਦੇ 'ਚ ਨਾਲ ਸਲਫਰ ਅਤੇ ਕੈਲਸ਼ੀਅਮ ਵੀ ਆਪਾਂ ਨੂੰ ਮਿਲਦਾ ਫਸਲ ਨੂੰ, ਤਾਂ ਬਿਜਾਈ ਵੇਲੇ ਆਪਾਂ ਨੂੰ ਵੀਹ ਕਿੱਲੋ ਯੂਰੀਆ ਪ੍ਰਤੀ ਏਕੜ ਪਾਉਣੀ ਪੈਂਦੀ ਹੈ। ਇਹਦਾ ਤੁਸੀਂ ਜਿਹੜਾ ਹੈਗਾ ਛੱਟਾ ਮਾਰ ਸਕਦੇ ਹੋ। ਉਪਰੰਤ ਜਿਹੜਾ ਹੈਗਾ ਪਹਿਲੇ ਅਤੇ ਦੂਜੇ ਪਾਣੀ ਨਾਲ ਆਪਾਂ ਸਮੇਂ ਸਿਰ ਬੀਜੀ ਕਣਕ ਨੂੰ ਜਿਹੜੀ ਪੰਤਾਲੀ ਕਿੱਲੋ ਯੂਰੀਆ ਅਤੇ ਅੱਧ ਦਸੰਬਰ ਤੋਂ ਬਾਅਦ ਬੀਜੀ ਕਣਕ ਨੂੰ ਪੈਂਤੀ ਕਿੱਲੋ ਯੂਰੀਆ ਪਹਿਲੇ ਅਤੇ ਦੂਜੇ ਪਾਣੀ ਨਾਲ ਇਹ ਆਪਾਂ ਪਾ ਸਕਦੇ ਹਾਂ। ਜੇ ਕਈ ਵਾਰ ਹੈਗਾ ਪਹਿਲਾ ਪਾਣੀ ਦੂ ਲੇਟ ਹੋ ਜਾਂਦਾ, ਕਈ ਵਾਰ ਬਾਰਿਸ਼ ਵਗੈਰਾ ਹੋ ਜਾਂਦੀ ਜਾਂ ਪਹਿਲਾ ਪਾਣੀ ਆਪਾਂ ਲੇਟ ਲਾਉਂਦੇ ਹਾਂ, ਤਾਂ ਆਪਾਂ ਜਿਹੜੀ ਯੂਰੀਆ ਉਹ ਪਚਵੰਜਾ ਦਿਨ 'ਤੇ ਖਤਮ ਕਰ ਦੇਣੀ ਹੁੰਦੀ ਹੈ। ਜਿਹੜੀ ਆਪਾਂ ਹੈਪੀ ਸੀਡਰ ਜਾਂ ਸੁਪਰ ਸੀਡਰ ਜਾਂ ਪੀ ਏ you smart seeder ਨਾਲ ਕਣਕ ਬੀਜਣੀ ਹੈ, ਉੱਥੇ ਆਪਾਂ ਪਚਵੰਜਾ ਦੀ ਜਗ੍ਹਾ 'ਤੇ ਪੈਂਹਠ ਕਿੱਲੋ ਯੂਰੀਆ ਜਿਹੜੀ ਹੈਗੀ ਹੈ ਬਿਜਾਈ ਸਮੇਂ ਪੂਰਨੀ ਆ, ਅਤੇ ਇਹ ਤੋਂ ਬਾਅਦ ਆ ਜਿਹੜੀ ਪਹਿਲੇ ਅਤੇ ਦੂਜੇ ਪਾਣੀ ਦੇ ਨਾਲ ਚਾਲੀ ਚਾਲੀ ਕਿੱਲੋ ਯੂਰੀਆ ਪਾ ਦੇਣੀ ਆ। ਪੈਂਹਠ ਕਿੱਲੋ ਡੀ ਏ ਪੀ ਪਚਵੰਜਾ ਕਿੱਲੋ ਦੀ ਜਗ੍ਹਾ 'ਤੇ ਇੱਥੇ ਪੈਂਹਠ ਕਿੱਲੋ ਪੈਣੀ ਹੈ, ਹੈਪੀ ਸੀਡਰ ਜਾਂ ਸੁਪਰ ਸੀਡਰ 'ਚ ਆਪਾਂ ਡਰਿੱਲ ਕਰਨੀ ਹੈ, ਅਤੇ ਉਦੋਂ ਬਾਅਦ ਪਹਿਲੇ ਅਤੇ ਦੂਜੇ ਪਾਣੀ ਨਾਲ ਚਾਲੀ ਚਾਲੀ ਕਿੱਲੋ ਆਪਾਂ ਯੂਰੀਆ ਪਾ ਦੇਣੀ ਹੈ। ਅਤੇ ਜਿੱਥੇ ਹੈਪੀ ਸੀਡਰ ਆ ਜਿਹੜਾ ਦੋ ਤਿੰਨ ਸਾਲ ਤੋਂ ਲਗਾਤਾਰ ਉਹਦੇ ਨਾਲ ਤੁਸੀਂ ਬਿਜਾਈ ਕਰ ਰਹੇ ਆ, ਤਾਂ ਉੱਥੇ ਤੁਸੀਂ ਵੀਹ ਕਿੱਲੋ ਯੂਰੀਆ ਦੀ ਮਾਤਰਾ ਹੋਰ ਘਟਾ ਸਕਦੇ ਆ, ਕਿਉਂਕਿ ਪਰਾਲੀ ਲਗਾਤਾਰ ਜਿਹੜੀ ਹੈਗੀ ਝੋਨੇ ਦੀ ਵਿੱਚ ਵਾਹੁੰਦੇ ਆ, ਉਹਦੇ ਨਾਲ ਜ਼ਮੀਨ 'ਚ ਔਰਗੈਨਿਕ ਕਾਰਬਨ ਵੀ ਵੱਧਦੀ, ਨਾਈਟ੍ਰੋਜਨ, ਫਾਸਫੋਰਸ ਸਾਰੇ ਤੱਤ ਮਿਲਦੇ ਆ। ਸੋ ਉੱਥੇ ਤੁਸੀਂ ਜਿਹੜੀ ਹੈਗੀ ਆ ਵੀਹ ਕਿੱਲੋ ਯੂਰੀਆ ਉਹ ਘਟਾ ਸਕਦੇ ਆ। ਸੋ ਕਈ ਕਿਸਾਨ ਵੀਰ ਕਹਿੰਦੇ ਹੁੰਦੇ ਕਿ ਸਾਡੇ ਡੀ ਏ ਪੀ ਉਪਲਬਧ ਨਹੀਂ, ਉਹਨਾਂ ਵਾਸਤੇ ਇਹ ਜਿਹੜਾ ਹੈਗਾ ਜ਼ਰੂਰੀ ਹੈ ਕਿ ਤੁਸੀਂ ਸਿੰਗਲ ਸੁਪਰ ਫੋਸਫੇਟ ਵਰਤੋ, ਪਰ ਉਹਦੇ ਨਾਲ ਵੀਹ ਕਿੱਲੋ ਯੂਰੀਆ ਬਿਜਾਈ ਸਮੇਂ ਪਾਉਣੀ ਆ, ਫਿਰ ਆਪਾਂ ਨੂੰ ਨਾਈਟ੍ਰੋਜਨ ਮਿਲੂਗਾ, ਕਿਉਂਕਿ ਡੀ ਏ ਪੀ 'ਚ ਅਠਾਰਾਂ ਪਰਸੈਂਟ ਨਾਈਟ੍ਰੋਜਨ ਹੁੰਦਾ, ਛਿਆਲੀ ਪਰਸੈਂਟ ਫਾਸਫੋਰਸ ਹੁੰਦੀ। ਜਿਹੜੀ ਸਿੰਗਲ ਸੁਪਰ ਫੋਸਫੇਟ ਆ ਉਹ 'ਚ ਸੋਲਾਂ ਪਰਸੈਂਟ ਫਾਸਫੋਰਸ ਆ, ਗਿਆਰਾਂ ਬਾਰਾਂ ਪਰਸੈਂਟ ਸਲਫਰ ਮਿਲਦਾ ਅਤੇ ਅਠਾਰਾਂ ਤੋਂ ਵੀਹ ਇੱਕੀ ਪਰਸੈਂਟ ਤੱਕ ਕੈਲਸ਼ੀਅਮ ਹੁੰਦਾ, ਪਰ ਉਹਦੇ ਵਿੱਚ ਨਾਈਟ੍ਰੋਜਨ ਨਹੀਂ ਹੁੰਦੀ। ਇਸ ਨਾਈਟ੍ਰੋਜਨ ਦੀ ਘਾਟ ਨੂੰ ਪੂਰਾ ਕਰਨ ਵਾਸਤੇ ਆਪਾਂ ਨੂੰ ਵੀਹ ਕਿੱਲੋ ਯੂਰੀਆ ਨਾਲ ਸੁਪਰ ਦੇ ਪਾਉਣੀ ਪੈਂਦੀ, ਫਿਰ ਉਹ ਡੀ ਏ ਪੀ ਬਣ ਜਾਂਦੀ ਹੈ। ਆਮ ਤੌਰ 'ਤੇ ਕਈ ਕਿਸਾਨ ਵੀਰ ਯੂਰੀਆ ਨਹੀਂ ਪਾਉਂਦੇ ਅਤੇ ਫਿਰ ਕਹਿੰਦੇ ਕਿ ਸੁਪਰ ਦਾ ਰਿਜ਼ਲਟ ਨਹੀਂ ਮਿਲਿਆ। ਸੋ ਇਹੀ ਜਾਣਕਾਰੀ ਸੀ। ਹੋਰ ਤੁਹਾਡਾ ਸਵਾਲ ਹੋਵੇ, ਸੁਝਾਅ ਹੋਵੇ, ਜ਼ਰੂਰ ਦੱਸਣਾ। ਤੁਹਾਡਾ ਬਹੁਤ ਸਵਾਲ ਹੋਵੇ, ਸੁਝਾਅ ਹੋਵੇ, ਜ਼ਰੂਰ ਦੱਸਣਾ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ, ਬਹੁਤ ਬਹੁਤ ਸ਼ੁਕਰੀਆ।